ਮਾਰੂੰਗਾ, ਮੈਂ ਥਾਣੇਦਾਰ, ਮੈਂ ਉਹ ਹੋਇਆ। ਇਹਨੂੰ ਗਾਲਾਂ ਕੱਢਣ ਲੱਗ ਗਿਆ। ਅਸੀਂ ਆਪ ਵੇਖ ਕੇ ਫਿਰ ਇਹਨੂੰ 300 ਰੁਪਏ ਦਵਾਇਆ। ਆਹ ਗੱਲ ਹੋਈ ਹੈ।
ਤੇ ਥੱਪੜ ਟੁੱਪੜ ਮਾਰਨ ਦੇ ਹੱਥਾਪਾਈ?
ਮਾਰ, ਹਾਂ, ਹੱਥੋਂ ਪਾਈ ਹੋ ਗਿਆ।
ਵਰਦੀ 'ਚ ਕਿ ਬਿਨਾਂ ਵਰਦੀ ਤੋਂ?
ਬਗੈਰ ਵਰਦੀ ਤੋਂ।
ਮੇਰਾ ਨਾਮ ਸੀਮਾ ਸ਼ਰਮਾ, ਵਾਰਡ ਇੰਚਾਰਜ ਹੈਗੀ ਆਮ ਪਾਰਟੀ ਦੀ।
ਜੀ, ਕੀ ਹੋਇਆ?
ਮੇਰੇ ਮੁੰਡੇ ਨਾਲ ਧੱਕਾ ਹੋਇਆ ਹੈ। ਮੇਰਾ ਬੇਟਾ ਇੱਥੇ ਦਾਣੇ ਵਾਲੇ ਦਾਣਾ ਮੰਡੀ ਦੇ ਗੇਟ ਦੇ ਵਿੱਚ ਸਿਮ ਵੇਚਦਾ, ਛਤਰੀ ਲਾਈ ਹੋਈ ਸੀ। ਉਹਦੇ ਵਿੱਚ ਰੇਹੜੀ ਆ ਕੇ ਮਾਰੀ ਤੇ ਮੁੰਡੇ ਦੇ ਮੋਟਰਸਾਈਕਲ ਦਾ ਨੁਕਸਾਨ ਹੋ ਗਿਆ। ਮੁੰਡੇ ਨੇ ਤਾਂ ਬੋਲਣਾ ਹੀ ਸੀਗਾ ਵੀ ਮੇਰੇ ਮੁੰਡੇ ਮੋਟਰਸਾਈਕਲ ਦਾ ਨੁਕਸਾਨ ਹੋ ਗਿਆ। ਤੇ ਉਹਦੇ ਆ ਕੇ ਗਲ ਪੈ ਗਏ ਤੇ ਮੁੰਡੇ ਨੂੰ ਕਹਿੰਦੇ ਕਿ ਤੈਨੂੰ ਪਤਾ ਨਹੀਂ ਕੌਣ ਹੈਗਾ ਸੀ। ਕਹਿੰਦਾ ਤੂੰ ਦੱਸ ਹੀ ਦੇ। ਕਹਿੰਦਾ ਕਿ ਅਸੀਂ ਥਾਣੇਦਾਰ ਕੁਲਵੰਤ। ਫਿਰ ਇੰਨਾ ਥੋੜੀ ਹੁੰਦਾ ਵੀ ਤੁਸੀਂ ਆ ਕੇ ਦੱਸੋ ਵੀ ਤੇ ਤੁਸੀਂ ਗਲ ਵੀ ਪਾਓ। ਮੁੰਡੇ ਦੇ ਗਲਮਾ ਫੜ ਕੇ ਤਿੰਨ ਚਾਰ ਲਾਈਆਂ ਵੀ ਏ।
ਫਿਰ ਮੇਰੇ ਮਾਤਾ ਦੇ ਗੱਲ ਪੈ ਗਈ ਆ ਕੇ ਮਾਤਾ।
ਫਿਰ ਫੋਨ ਆਉਣ, ਇਹ ਵੀਡੀਓ ਬਣਾਉਂਦਾ ਸੀ, ਉਹਨਾਂ ਨੇ ਫੋਨ ਖੋਹ ਲਿਆ, ਫਿਰ ਇਹਨੇ ਵੀ ਖੋਹ ਲਿਆ ਤੇ ਉਹਨਾਂ ਦਾ ਫੋਨ ਇਹਦੇ ਕੋਲ ਰਹਿ ਗਿਆ। ਫਿਰ ਦੁਬਾਰੇ ਆਏ, ਕਹਿੰਦੇ ਫੋਨ ਦਿਓ। ਅਸੀਂ ਕਿਹਾ ਫੋਨ ਅਸੀਂ ਸਿਟੀ 'ਚ ਦਿਆਂਗੇ, ਇੱਥੇ ਨਹੀਂ ਦਿੰਦੇ। ਮੈਂ ਕਿਹਾ ਸਰ ਵੀ ਤੁਹਾਨੂੰ ਸਿਟੀ 'ਚ ਮਿਲੇਗਾ, ਵੀ ਅਸੀਂ ਇੱਥੇ ਨਹੀਂ ਦਿੰਦੇਗੇ। ਤੇ ਫਟਾਫਟ ਮੈਨੂੰ ਵੀ ਖਿੱਚ ਕੇ ਲੈ ਗਏ ਤੇ ਫੋਨ ਵੀ ਖਿੱਚ ਕੇ ਲੈ ਗਏ। ਉਹ ਤੀਕਨ ਜਨਤਾ ਮਗਰ ਸੀ। ਜਨਤਾ ਨਾ ਹੁੰਦੀ ਤਾਂ ਪਤਾ ਨਹੀਂ ਮੇਰੇ ਨਾਲ ਕੀ ਕਰਨਾ ਸੀ ਇਹਨਾਂ ਨੇ। ਹਾਂ।
ਅੱਛਾ ਭਾਈ,
ਹੱਥਾਪਾਈ ਕੀਤੀ ਹੈ, ਮੇਰੇ ਆ ਕਰਕੇ ਫੜ ਕੇ ਜ਼ੋਰ ਦੀ ਉਹ ਤੱਕ ਲੈ ਗਏ। ਹਾਂ, ਇੰਨਾ ਮੁਲਾਜ਼ਮ ਇੰਨਾ ਧੱਕਾ ਕਿਸੇ ਜਨਾਨੀ ਨਾਲ ਕਰ ਹੀ ਨਹੀਂ ਸਕਦਾ ਹੈਗਾ। ਜਦੋਂ ਮੈਂ ਕਹਿ ਰਹੀ ਹਾਂ।
ਲੱਗਦਾ ਹੈ ਵੀ ਕਿਤੇ ਨਾ ਕਿਤੇ ਪੰਜਾਬ ਸਰਕਾਰ, ਤੁਸੀਂ ਆਪ ਆਮ ਆਦਮੀ ਪਾਰਟੀ ਚੋਂ, ਪੰਜਾਬ ਸਰਕਾਰ ਦਾਅਵੇ ਕਰਦੀ ਹੈ ਸੇਫ ਦੇ, ਪਰ ਪੁਲਿਸ ਏਦਾਂ ਕਰੀ ਜਾਂਦੀ ਹੈ।
ਹਾਂਜੀ, ਹਾਂਜੀ, ਪੁਲਿਸ ਤਾਂ ਹੁਣ ਪਹੁੰਚੀ ਹੈ, ਜਦੋਂ ਸਾਰਾ ਕੁਝ ਹੋ ਗਿਆ, ਉਹ ਭੱਜ ਗਏ। ਕੁਲਵੰਤ ਦਾ ਮੁੰਡਾ ਭੱਜ ਗਿਆ। ਮੈਂ ਕਿਹਾ ਕੋਲ 2 ਮਿੰਟ ਰੁਕੋ ਵੀ ਮੈਂ ਸੱਚ ਨੂੰ ਫੋਨ ਲਾਇਆ, 2 ਮਿੰਟ ਰੁਕੋ, ਤੁਹਾਡਾ ਫੋਨ ਵੀ ਮਿਲ ਜਾਏਗਾ, ਜਿਹੜੀ ਗੱਲ ਅੱਗੇ ਇੱਥੇ ਕਰ ਲੈਂਦੇ। ਪਰ ਉਹ ਭੱਜ ਗਿਆ, ਉਹਨਾਂ ਨੂੰ ਪਤਾ ਸੀਗਾ ਵੀ ਅਸੀਂ ਲੇਡੀਜ਼ ਨੂੰ ਫੜ ਕੇ ਖਿੱਚ ਕੇ ਲੈ ਗਏ ਉੱਥੋਂ ਤੀਕਣ, ਵੀ ਜਨਾਨੀ ਹਟੇਗੀ ਨਹੀਂ, ਉਹ ਤਾਂ ਕਰਕੇ ਭੱਜੇ ਨੇ।
ਅਮਨ ਜੀ।
ਕੀ ਹੋਇਆ ਕੀ ਹੈ?
ਮੈਂ ਜੀ ਸਿੰਮਾਂ ਦਾ ਕੰਮ ਕਰਦਾ ਜੀ, ਇੱਥੇ ਮੋਟਰਸਾਈਕਲ ਖੜਾ ਸੀ ਆਪਣਾ ਤੇ ਉਹਨਾਂ ਦੇ ਮੁੰਡਿਆਂ ਨੇ ਲਿਆ ਕੇ ਵਿੱਚ ਮਾਰੀ ਰੇਹੜੀ ਤੇ ਵਾਈਜ਼ਰ ਟੁੱਟ ਗਿਆ ਜੀ ਮੋਟਰਸਾਈਕਲ ਦਾ ਆਪਣੇ ਦਾ। ਤੇ ਕਹਿੰਦੇ ਜੀ ਤੁਹਾਨੂੰ ਹੁਣੇ ਦੱਸ ਦਾਂਗੇ ਅਸੀਂ ਕਿਹਨਾਂ ਦੇ ਮੁੰਡੇ ਜੀ। ਕਹਿੰਦੇ, ਮੈਂ ਕਿਹਾ ਕਿਹਨਾਂ ਦੇ ਹੋ? ਕਹਿੰਦੇ ਕੁਲਵੰਤ, ਤੁਸੀਂ ਸੱਦ ਲਓ। ਮੈਂ ਕਿਹਾ ਜਿਹੜਾ ਨੁਕਸਾਨ ਹੈ ਤੁਸੀਂ ਮੇਰਾ ਨੁਕਸਾਨ ਭਰ ਦਿਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਉਹ ਉਹਨਾਂ ਨੇ ਥਾਣੇਦਾਰ ਨੂੰ ਸੱਦ ਲਿਆ ਜੀ, ਮੇਰੇ ਆ ਕੇ ਜੀ ਤਿੰਨ ਚਾਰ ਮਾਰੀ ਉਹਨਾਂ ਨੇ ਸਕੂਟੀ ਠੱਲ ਕੇ। ਠੀਕ ਹੈ ਜੀ।
ਵਰਦੀ ਚ ਆਏ ਸੀ?
ਸਿਵਲ ਦੇ ਵਿੱਚ ਸੀਗੇ ਜੀ। ਕਹਿੰਦੇ ਮੈਂ ਥਾਣੇਦਾਰ ਦੇ ਮੁੰਡਾ ਹੈ, ਕਹਿੰਦੇ ਮੇਰੇ ਮੁੰਡੇ ਆਏ, ਕਹਿੰਦੇ ਤੁਹਾਨੂੰ ਪਤਾ ਨਹੀਂ, ਕਹਿੰਦਾ ਮੈਂ ਤੇਰਾ ਮੋਟਰਸਾਈਕਲ ਕਹਿੰਦਾ ਹੁਣੇ ਬਾਉਂਡ ਕਰ ਦੂੰਗਾ। ਮੈਂ ਕਿਹਾ ਤੂੰ ਕਰ ਦੇ, ਕੋਈ ਗੱਲ ਨਹੀਂ। ਹਾਂਜੀ, ਮੇਰੇ ਮਾਰੇ, ਤਿੰਨ ਚਾਰ ਮਾਰੇ ਜੀ। ਤੇ ਮੈਂ ਜੀ ਉਹਨਾਂ ਦਾ ਫੋਨ ਫੜ ਲਿਆ, ਉਹਨਾਂ ਨੇ ਮੇਰਾ ਫੋਨ ਫੜ ਲਿਆ, ਮੈਂ ਵੀਡੀਓ ਬਣਾਉਣ ਲੱਗਿਆ, ਉਹਨਾਂ ਨੇ ਮੇਰੇ ਫੋਨ ਖੋਹ ਲਿਆ ਜੀ। ਮੇਰੇ ਫਿਰ ਦੋ ਤਿੰਨ ਮਾਰੀਆਂ, ਮੁੰਡੇ ਕਾਫੀ ਛਡਾਉਣ। ਫਿਰ ਵੀ ਮਾਤਾ ਨੂੰ ਕਾਲ ਕੀਤੀ, ਫਿਰ ਮਾਤਾ ਆਈ ਆ ਮੌਕੇ ਤੇ। ਮਾਤਾ ਦੇ ਆ ਗਏ ਜੀ, ਮਾਤਾ ਨੂੰ ਕਹਿੰਦੇ ਲਿਆਓ ਫੋਨ, ਫਿਰ ਦੁਬਾਰਾ ਫਿਰ ਆਈ, ਮਾਤਾ ਦੇ ਗਲ ਪਿਆ, ਗਲਾਵਾ ਫੜਿਆ ਮਾਤਾ ਦਾ ਤੇ ਹੱਥੀ ਬੱਕੀ ਹੋਇਆ ਤੇ ਘੜੀਸ ਕੇ ਲੈ ਗਏ। ਬੰਦਾ 100 ਬੰਦਾ ਸੀ ਘੱਟੋ ਘੱਟ ਛਡਾਉਣ ਵਾਲਾ ਜੀ।
ਅਸੀਂ ਪੂਰੀ ਕਾਰਵਾਈ ਦੀ ਮੰਗ ਮੰਗਦੇ ਜੀ, ਪੂਰੀ ਕਾਰਵਾਈ ਕੀਤੀ ਜਾਵੇ ਥਾਣੇਦਾਰ ਤੇ ਜੀ।